ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ Punjab Police constable ਦੋ ਹਜ਼ਾਰ ਪੱਚੀ ਦੇ ਬੱਚਿਆਂ ਲਈ ਇੱਕ ਅਪਡੇਟ ਲੈ ਕੇ ਆਏ ਹਾਂ ਕਿ ਉਹਨਾਂ ਦੇ ਕਹਿਣ ਤੇ ਜਿਹੜੇ ਬੱਚਿਆਂ ਦੇ ਡਾਊਟ ਆ ਰਹੇ ਸੀ ਕਿ ਸਰ ਸਾਡੀ ਫਿਜ਼ੀਕਲੀ ਐਕਸਪੈਕਟਡ ਕੱਟ ਆਫ ਕਿੰਨੀ ਜਾਣੀ ਆ। ਅੱਜ ਆਪਾਂ ਸਾਰਾ ਡਾਟਾ ਐਨਾਲਾਈਜ਼ ਕਰਕੇ ਤੇ ਬੱਚਿਆਂ ਦੇ ਜਿਹੜੇ ਹੈਗੇ ਰਿਵਿਊ ਆਪਾਂ ਲੈ ਕੇ ਇੱਕ ਕੱਟ ਆਫ ਦੀ ਜਿਹੜੀ ਹੈਗੀ ਵੀਡੀਓ ਤਿਆਰ ਕਰੀ ਆ। ਆਪਾਂ ਇਹ ਐਕਸਪੈਕਟਡ ਕੱਟ ਆਫ ਬਣਾਈ ਆ ਕਿ ਇੰਨੇ ਇਹਦੇ ਨੇੜੇ ਤੇੜੇ ਜਿਹੜੀ cut off Punjab Police constable ਦੋ ਹਜ਼ਾਰ ਪੱਚੀ ਦੇ ਫਿਜ਼ੀਕਲ ਦੀ ਜਾ ਸਕਦੀ ਆ, ਠੀਕ ਆ। ਤੇ ਇੱਕ ਕੱਲ੍ਹ ਜਾਂ ਪਰਸੋਂ ਦਾ ਇੱਕ ਨੋਟਸ ਜਿਹੜਾ ਹੈਗਾ ਵਾਇਰਲ ਹੋ ਰਿਹਾ ਸੀਗਾ ਕੱਟ ਆਫ ਦਾ, ਤੇ ਇਹ ਜਾਂ ਰੀਅਲ ਆ ਜਾਂ ਫੇਕ ਆ, ਆਪਾਂ ਅੱਜ ਦੀ ਵੀਡੀਓ 'ਚ ਜਿਹੜੇ ਸਾਰੇ ਡਾਊਟ ਤੁਹਾਡੇ ਸਾਰੇ ਕਲੀਅਰ ਕਰਾਂਗੇ। ਤੇ ਚਲੋ ਹੁਣ ਆਪਾਂ ਜਿਹੜੀ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਇਹ ਨੋਟਸ ਆ, ਤੁਸੀਂ ਦੇਖਿਆ ਹੋਊਗਾ ਕਿ ਜਿਹੜੀ ਕੱਟ ਆਫ ਬਹੁਤ ਜ਼ਿਆਦਾ ਜਿਹੜੀ ਵਧਾ ਚੜ੍ਹਾ ਕੇ ਦੇ ਰੱਖੀ ਸੀ, ਇਹ ਫਿਜ਼ੀਕਲ ਦੀ ਕੱਟ ਆਫ ਸੀਗੀ ਜਿਹੜੀ ਸਟੇਜ ਟੂ ਸੀ ਆਪਣੀ। ਤੇ ਜੇ ਦੇਖੋ ਜਿਵੇਂ ਤੁਸੀਂ ਜਨਰਲ ਦੀ ਦੇ ਰੱਖੀ ਸੀ ਚੁਹੱਤਰ ਪੁਆਇੰਟ ਅਠਾਨਵੇਂ, ਤਕਰੀਬਨ ਤਕਰੀਬਨ ਪਚੱਤਰ ਨੰਬਰ ਆ ਜਿਹੜੀ ਇਹ 'ਚ ਕੱਟ ਆਫ ਦੇ ਰੱਖੀ ਸੀ। ਤੇ ਮਤਲਬ ਕਿ ਸਾਰੀਆਂ ਕੈਟਾਗਰੀਜ਼ ਦੇ ਵਿੱਚ ਕੱਟ ਆਫ ਵਧਾਈ ਹੋਈ ਹੈ ਫਿਜ਼ੀਕਲ ਲਈ। ਪਰ ਜਿਹੜੀ ਇਹ ਜਿਹੜਾ ਨੋਟਸ ਸੀ ਆ, ਨਾ ਤਾਂ ਇਹ ਕਿਸੇ ਅਫੀਸ਼ੀਅਲ ਵੈਬਸਾਈਟ 'ਤੇ ਆਇਆ ਹੋਇਆ ਕਿਸੇ ਦੀ Punjab Police ਦੀ, ਨਾ ਇਹ ਟੀ ਸੀ ਐਸ ਦੁਆਰਾ ਪਾਇਆ ਹੋਇਆ, ਇਹ ਕਿਸੇ ਦੁਆਰਾ ਜਿਹੜਾ ਫੇਕ ਜਿਹੜਾ ਹੈਗਾ ਸੀ ਨੋਟਸ ਇਹ ਬਣਾ ਕੇ ਅਪਲੋਡ ਕੀਤਾ ਗਿਆ ਸੀਗਾ, ਠੀਕ ਆ। ਤੇ ਇਹ ਇੰਨਾ ਕੁ ਵਾਇਰਲ ਹੋ ਗਿਆ ਕਿ ਬੱਚੇ ਹੁਣ ਕੁਛ ਬੱਚਿਆਂ ਦੇ ਇਹਨਾਂ ਦੇ ਨੰਬਰ ਪੁਆਇੰਟਾਂ 'ਚ ਹੁਣ ਜਿਵੇਂ ਇੱਥੇ ਚੁਹੱਤਰ ਪੁਆਇੰਟ ਅਠਾਨਵੇਂ ਸੀ, ਜਿਹਦੇ ਚੁਹੱਤਰ ਪੁਆਇੰਟ ਪਚੱਤਰ ਨੰਬਰ ਰਹਿ ਗਏ, ਉਹ ਬੱਚਾ ਚਿੰਤਾ 'ਚ ਪੈ ਰਿਹਾ ਸੀ ਕਿ ਸਰ ਮੇਰਾ ਹੁਣ ਨੰਬਰ ਪਊਗਾ ਜਾਂ ਨਾ। ਤਾਂ ਇਹ ਮੈਂ ਤੁਹਾਨੂੰ ਇਹ ਗੱਲ ਦੱਸ ਦਿੰਦਾ, ਇੰਨੀ ਕੱਟ ਆਫ ਕਦੇ ਵੀ ਹਾਈ ਨਹੀਂ ਜਾਊਗੀ, ਠੀਕ ਹੈ। ਇਹ ਜਿਹੜਾ ਨੋਟਸ ਸੀ ਬਿਲਕੁਲ ਫੇਕ ਸੀ। ਤੇ ਸਾਡੀ ਟੀਮ ਤੋਂ ਵੀ ਇਹ ਜਿਹੜਾ ਨੋਟਸ ਸਾਡੇ ਚੈਨਲ 'ਤੇ ਅਪਲੋਡ ਕੀਤਾ ਗਿਆ ਸੀ ਪਹਿਲਾਂ, ਪਰ ਜਦੋਂ ਅਸੀਂ ਬਾਅਦ 'ਚ ਇਸ ਚੀਜ਼ ਦੀ ਪੁਸ਼ਟੀ ਕੀਤੀ ਤਾਂ ਸਾਨੂੰ ਪਤਾ ਲੱਗਿਆ ਕਿ ਇਹ ਫੇਕ ਆ। ਤਾਂ ਇਸ ਤੋਂ ਬਾਅਦ ਅਸੀਂ ਇਸ ਦੀ ਜਿਹੜੀ ਪੋਸਟ ਸੀ ਡਿਲੀਟ ਕਰ ਦਿੱਤੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜੀ Punjab Police constable ਦੋ ਹਜ਼ਾਰ ਪੱਚੀ ਦੇ ਬੱਚਿਆਂ ਦੀ ਕੱਟ ਆਫ ਕਿੰਨੀ ਜਾਣੀ ਆ, ਜਿਹੜੀ ਫਿਜ਼ੀਕਲ ਦੀ ਕੱਟ ਆਫ ਜਾਣੀ ਆ, ਜਿਹੜੀ ਫਾਈਨਲ ਕੱਟ ਆਫ ਜਾਣੀ ਆ, ਉਹਦੀ ਵੀਡੀਓ ਆਪਾਂ ਇੱਕ ਸਪੈਸ਼ਲ ਜਿਹੜੀ ਅੱਡ ਬਣਾ ਕੇ ਪਾ ਦਾਂਗੇ। ਪਰ ਇਹ ਆਪਾਂ ਅੱਜ ਜਿਹੜੀ ਵੀਡੀਓ ਲੈ ਕੇ ਆਏ ਹਾਂ ਸਿਰਫ ਫਿਜ਼ੀਕਲ ਲਈ ਕੱਟ ਆਫ ਲੈ ਕੇ ਆਏ ਹਾਂ ਕਿ ਬੱਚਿਆਂ ਦੀ ਜਿਹੜੀ ਕਿੰਨੇ ਨੰਬਰ ਵਾਲੇ ਬੱਚੇ, ਜਿਹੜਾ ਪਚਵੰਜਾ ਪੰਜਾਹ ਨੰਬਰ ਵਾਲੇ ਬੱਚੇ ਸਿਲੈਕਟ ਹੋ ਸਕਦੇ ਨੇ ਜਾਂ ਨਾ, ਕਿਉਂਕਿ ਫਿਜ਼ੀਕਲ ਤੋਂ ਬਾਅਦ ਹੀ ਜਿਹੜਾ ਹੈਗਾ ਬੱਚਿਆਂ ਦੇ ਨੰਬਰ ਜਿਹੜੇ ਦੱਸਣੇ ਆ, ਰੀਜਨਲ ਨੰਬਰ, ਮਤਲਬ ਅਸਲੀ ਨੰਬਰਾਂ ਦਾ ਪਤਾ ਲੱਗਣਾ ਕਿ ਕਿੰਨੇ ਬੱਚੇ ਸਿਲੈਕਟ ਰੱਖਣੇ ਆ ਉਹਨਾਂ ਨੇ ਅਤੇ ਕਿੰਨੇ ਬੱਚਿਆਂ ਨੂੰ ਰਿਜੈਕਟ ਕਰ ਦੇਣਾ। ਕਿਉਂਕਿ ਤਕਰੀਬਨ ਤਕਰੀਬਨ ਬਾਰਾਂ ਹਜ਼ਾਰ ਬੱਚਾ ਜਿਹੜਾ ਹੈਗਾ ਫਿਜ਼ੀਕਲੀ ਬੁਲਾਇਆ ਜਾਊਗਾ ਅਤੇ ਪੋਸਟਾਂ ਕੁੱਲ ਸਤਾਰਾਂ ਸੌ ਛਿਆਲੀ, ਠੀਕ ਹੈ। ਸਤਾਰਾਂ ਸੌ ਛਿਆਲੀ ਦੇ ਵਿੱਚ ਅਤੇ ਤੋਂ ਬਾਅਦ ਬਾਰਾਂ ਹਜ਼ਾਰ 'ਚੋਂ ਕੁੱਲ ਰੱਖਣਾ ਉਹਨਾਂ ਨੇ ਪੱਚੀ ਕੁ ਸੌ ਬੱਚਾ, ਜਿਹੜਾ ਡਾਕੂਮੈਂਟ ਵੈਰੀਫਿਕੇਸ਼ਨ ਤੱਕ ਰੱਖਿਆ ਜਾਊਗਾ। ਅਤੇ ਡੀ ਵੀ ਤੋਂ ਬਾਅਦ ਜਿਹੜੀ ਕੱਟ ਆਫ ਆ ਇੱਕ ਅੱਧਾ ਨੰਬਰ ਹੋਰ ਵੱਧ ਜਾਂਦੀ ਹੁੰਦੀ ਆ, ਅਤੇ ਉਸ ਪੱਚੀ ਸੌ ਬੱਚੇ ਦੇ ਵਿੱਚੋਂ ਇਹ ਆ ਜਿਹੜੇ ਸਤਾਰਾਂ ਸੌ ਛਿਆਲੀ ਬੱਚੇ ਜਿਨ੍ਹਾਂ ਨੇ ਪੋਸਟਾਂ, ਜਿੰਨੀਆਂ ਪੋਸਟਾਂ ਹੈਗੀਆਂ ਨੇ ਪੰਜਾਬ ਗੌਰਮੈਂਟ ਦੁਆਰਾ ਦਿੱਤੀਆਂ ਹੋਈਆਂ, ਸਤਾਰਾਂ ਸੌ ਛਿਆਲੀ ਬੱਚੇ ਰੱਖਣੇ ਆ ਪੱਚੀ ਸੌ ਦੇ ਵਿੱਚੋਂ। ਪਹਿਲਾਂ ਹੁਣ ਜਿਹੜਾ ਪੇਪਰ ਦਿੱਤਾ ਦਿੱਤਾ ਸੀਗਾ ਉਹ ਸਾਢੇ ਚਾਰ ਲੱਖ ਬੱਚੇ ਦੇ ਤਕਰੀਬਨ ਕਰੀਬ ਕਰੀਬ ਦਿੱਤਾ ਸੀ। ਇਸ 'ਚੋਂ ਬਾਰਾਂ ਕੁ ਹਜ਼ਾਰ ਬੱਚਾ ਲੈਣਗੇ, ਬਾਰਾਂ ਹਜ਼ਾਰ ਬੱਚੇ 'ਚੋਂ ਪੱਚੀ ਸੌ ਬੱਚਾ ਲੈਣਗੇ, ਪੱਚੀ ਸੌ ਬੱਚੇ ਦੇ ਵਿੱਚੋਂ ਸਤਾਰਾਂ ਸੌ ਛਿਆਲੀ ਬੱਚੇ ਜਿਹੜੇ ਫਾਈਨਲ ਲਿਸਟ 'ਚ ਆਉਣੇ ਆ ਉਹ ਰਹਿਣਗੇ, ਠੀਕ ਹੈ। ਅਤੇ ਹੁਣ ਬਾਕੀ ਜਿਹੜੀ ਆ ਕੱਟ ਆਫ ਹੈ, ਹੁਣ ਇਹ ਆਪਾਂ ਜਿਹੜੀ ਐਕਸਪੈਕਟਡ ਕੱਟ ਆਫ ਬਣਾਈ ਸੀ, ਠੀਕ ਹੈ। ਹੁਣ ਸਭ ਤੋਂ ਪਹਿਲਾਂ ਜਿਵੇਂ ਬੈਕਵਰਡ ਕਲਾਸਿਸ ਦੀ ਕੱਟ ਆਫ ਸੀ, ਇਹ ਆਰਮਡ ਕੈਡਰ, ਇਹ ਤਾਂ ਮਤਲਬ ਫਿਜ਼ੀਕਲ ਲਈ ਆਪਾਂ ਜਿਹੜੀ ਆਰਮਡ ਅਤੇ ਡਿਸਟ੍ਰਿਕਟ ਕੈਡਰ ਦੀ cut off final cut off ਆ, ਉਹਦੀ ਇੱਕ ਸਪੈਸ਼ਲ ਤੁਹਾਨੂੰ ਜਿਹੜਾ ਹੈਗਾ ਵੀਡੀਓ ਬਣਾ ਕੇ ਦੇ ਦਾਂਗੇ।
ਠੀਕ ਹੈ। ਅਤੇ ਜਿਹੜੇ ਬੈਕਵਰਡ ਕਲਾਸ ਦੀ ਮੇਲ ਦੀ ਗੱਲ ਕਰੀਏ ਆਪਾਂ, ਇਹ ਉਣਹੱਤਰ ਪੁਆਇੰਟ ਪੰਜਾਹ ਦੇ ਕਰੀਬ ਜਾ ਸਕਦੀ ਹੈ ਅਤੇ ਫੀਮੇਲ ਦੀ ਉਣਾਹਠ ਪੁਆਇੰਟ ਚਾਲੀ ਤਰਤਾਲੀ ਦੇ ਵਿੱਚ ਵਿੱਚ, ਠੀਕ ਹੈ। ਅਤੇ ਇੱਕ ਗੱਲ ਹੋਰ, ਇਹ ਜਿਹਨਾਂ ਬੱਚਿਆਂ ਦੇ ਇਹਨਾਂ ਤੋਂ ਇੱਕ ਜਾਂ ਅੱਧਾ ਨੰਬਰ ਘੱਟ ਹੈ, ਇੱਕ ਦੋ ਨੰਬਰ ਘੱਟ ਨੇ, ਇੱਕ ਦੋ ਨੰਬਰ ਵੱਧ ਨੇ, ਉਹ ਆਪਣੀ ਜਿਹੜੀ ਤਿਆਰੀ ਕਰਦੇ ਰਹੋ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਕਿ ਕਦੋਂ ਰੱਬ ਦੀ ਮਿਹਰ ਹੋ ਜੇ, ਕੋਈ ਗਲਤੀ ਨਾਲ ਤੁਹਾਡਾ ਨੰਬਰ ਪੈ ਜੇ ਜਾਂ ਕੋਈ ਬੱਚੇ ਫਿਜ਼ੀਕਲ ਨਾ ਦੇਣ ਜਾਣ। ਸੋ ਤੁਸੀਂ ਇਸ ਚੀਜ਼ 'ਤੇ ਨਹੀਂ ਰਹਿਣਾ ਕਿ ਸਰ ਮੇਰੇ ਤਾਂ ਨੰਬਰ ਹੀ ਪੂਰੇ ਨਾ ਉਣਾਹਠ ਨੇ, ਸੱਠ ਨੇ, ਠੀਕ ਆ। ਤੁਸੀਂ ਇਸ ਤਰੀਕੇ ਨਾਲ ਨਹੀਂ ਰਹਿਣਾ, ਤੁਸੀਂ ਤਿਆਰੀ ਜਿਨ੍ਹਾਂ ਦੇ ਦੋ ਦੋ ਨੰਬਰ ਘੱਟ ਨੇ ਉਹ ਵੀ ਕਰਦੇ ਰਹੋ। ਇਹ ਨਾਲੇ ਤਾਂ ਤੁਹਾਡੇ ਜਿਹੜਾ ਹੈਗਾ ਇਸ ਲਈ ਤਾਂ ਚਲੋ ਤੁਸੀਂ ਤਿਆਰੀ ਕਰਨੀ ਕਰਨੀ ਆ, ਐਤਕੀ ਨਹੀਂ ਅਗਲੀ ਵਾਰੀ ਸਹੀ, ਪਰ ਇੱਕ ਇਹ ਵੀ ਚੀਜ਼ ਹੈ ਨਾ, ਜਿਹੜਾ ਤੁਹਾਡਾ ਮਤਲਬ ਕਿ ਮੈਂਟਲੀ ਹੈਲਥ, ਤੁਹਾਡੀ ਫਿਜ਼ੀਕਲ ਹੈਲਥ, ਉਹ ਵੀ ਇਹਦੇ ਨਾਲ ਜਿਹੜੀ ਹੈਗੀ ਠੀਕ ਰਹਿਣੀ ਆ। ਇਹ ਤੁਸੀਂ ਆਪਦੇ ਲਈ ਕਰਨੀ ਹੈ, ਕਿਸੇ ਲਈ ਨਹੀਂ ਕਰਨੀ। ਹੁਣ ਈ ਡਬਲਿਊ ਐਸ ਦੀ ਈ ਡਬਲਿਊ ਐਸ ਦੀ ਕੱਟ ਆਫ ਆ ਜਿਹੜੀ ਐਤਕੀ ਬਹੁਤ ਜਿਹੜੀ ਹੈਗੀ ਘੱਟ ਜਾਣੀ ਆ, ਕਿਉਂਕਿ ਪਹਿਲਾਂ ਜਿਹੜੇ ਈ ਡਬਲਿਊ ਐਸ ਦਾ ਹੁਣ ਜਨਰਲ 'ਚ ਜਿਹੜਾ ਹੈਗਾ ਹੋਰੀਜ਼ੈਂਟਲੀ ਅਤੇ ਵਰਟੀਕਲੀ ਦੋ ਸਾਈਡ ਮਤਲਬ ਕਿ ਜਿਹੜਾ ਹੈਗਾ ਸੀਟਾਂ ਹੁਣ ਜਨਰਲ ਦੀਆਂ ਸੀਟਾਂ ਰਿਕੁਆਇਰ ਕਰ ਸਕਣਗੇ। ਪਹਿਲਾਂ ਇਹਨਾਂ ਦੀ ਕੱਟ ਆਫ ਲਈ ਜਿਹੜਾ ਹੈਗਾ ਸਪੈਸ਼ਲ ਜਿਹੜੀ ਹੈਗੀ ਸੀਟਸ ਹੁੰਦੀਆਂ ਸੀ ਇਹਨਾਂ ਨੂੰ, ਅਤੇ ਉਹ ਤੋਂ ਬਾਅਦ ਚਾਹੇ ਉਹ ਕੱਟ ਆਫ ਜਨਰਲ ਤੋਂ ਹਾਈ ਜਾਂਦੀ ਚਾਹੇ ਲੋ ਜਾਂਦੀ, ਬਸ ਉਨੀਆਂ ਸੀਟਾਂ ਮਤਲਬ ਕਿ ਲਿਮਟਿਡ ਸੀਟਾਂ ਹੁੰਦੀਆਂ ਸੀ ਈ ਡਬਲਿਊ ਐਸ ਦੀਆਂ। ਪਰ ਜਿਹੜਾ ਲਾਸਟ ਈਅਰ ਦੋ ਹਜ਼ਾਰ ਚੌਵੀ ਤੋਂ ਮਾਰਚ ਦੇ ਵਿੱਚ ਇੱਕ ਨੋਟਿਸ ਆਇਆ ਸੀ ਹਾਈ ਕੋਰਟ ਦਾ, ਅਤੇ ਉੱਥੇ ਕਹਿ ਤਾ ਕਿ ਜਿਹੜਾ ਈ ਡਬਲਿਊ ਐਸ ਦੀਆਂ ਮਤਲਬ ਕਿ ਜਿਹੜੇ ਬੱਚਿਆਂ ਦੇ ਹਾਈਐਸਟ ਨੰਬਰ ਨੇ ਉਹਨਾਂ ਨੂੰ ਜਨਰਲ ਦੇ ਵਿੱਚ ਕਾਊਂਟ ਕੀਤਾ ਜਾਵੇ, ਠੀਕ ਹੈ। ਇਹ ਜਿਹੜੀ ਆ ਫੀਮੇਲ ਦੀ ਕੱਟ ਆਫ ਰਹਿ ਸਕਦਾ ਛਪੰਜਾ ਪੁਆਇੰਟ ਸੱਤਰ ਅਠੱਤਰ ਤੱਕ ਤੱਕ, ਠੀਕ ਹੈ। ਇਹ ਤੋਂ ਬਾਅਦ ਐਕਸ ਸਰਵਿਸਮੈਨ ਜਨਰਲ ਪੰਜਾਬ ਦੇ ਚੁਰੰਜਾ ਪੁਆਇੰਟ ਸੱਤਰ ਅਤੇ ਫੀਮੇਲ ਦੀ ਰਹਿ ਸਕਦੀ ਹੈ ਸੈਂਤੀ ਪੁਆਇੰਟ ਛਿਆਹਠ ਤੱਕ। ਅਤੇ ਇਹ ਤੋਂ ਬਾਅਦ ex serviceman of backward class Punjab ਪਚਵੰਜਾ ਤੋਂ ਜਿਹੜੇ ਪਲੱਸ ਨੇ, ਮਤਲਬ ਉਹ ਇਹ ਵੈਸੇ ਇਹਨਾਂ ਦੀ ਤਾਂ ਜਾ ਕੇ ਫਾਈਨਲ ਵੀ ਬਹੁਤ ਘੱਟ ਹੀ ਵਧਣੀ ਆ, ਠੀਕ ਹੈ। ਇਹ ਜਿਹੜੇ ਐਕਸ ਸਰਵਿਸਮੈਨ ਨੇ ਇਹ ਤਾਂ ਆਪਣੀ ਜਿਹੜੀ ਤਿਆਰੀ ਇਹ ਤਾਂ ਵੈਸੇ ਵੀ ਹੁਣ ਮਤਲਬ ਕਿ ਜਿਹੜੇ ਐਕਸ ਸਰਵਿਸਮੈਨ ਉਹ ਪਹਿਲਾਂ ਹੀ ਫਿੱਟ ਹੁੰਦੇ ਨੇ, ਠੀਕ ਹੈ। ਇਹ ਤੋਂ ਬਾਅਦ ਹੋ ਗਏ ਐਸ ਸੀ ਐਮ ਬੀ ਹੋ ਗਏ ਜਿਹੜੇ ਐਕਸ ਸਰਵਿਸਮੈਨ, ਉਹਨਾਂ ਦੀ ਅਠਤਾਲੀ ਪੁਆਇੰਟ ਅੱਸੀ ਦੇ ਤਕਰੀਬਨ ਤਕਰੀਬਨ ਜਾ ਸਕਦੀ ਹੈ, ਅਤੇ ex serviceman S C R O ਹੋ ਗਏ ਜਿਹੜੇ, ਉਹਨਾਂ ਦੀ ਤਰਵੰਜਾ ਪੁਆਇੰਟ ਪੰਜਾਹ ਦੇ ਕੋਲੇ ਰਹਿ ਸਕਦੀ ਆ। ਹੁਣ ਆਪਾਂ ਗੱਲ ਕਰਦੇ ਹਾਂ ਜਨਰਲ ਦੀ, ਜਿਹੜੀ ਸਾਰਿਆਂ ਤੋਂ ਵੱਧ ਜਿਹੜੇ ਬੱਚਿਆਂ ਦੀ ਅੱਖ ਹੁੰਦੀ ਹੈ ਕਿ ਕਿਤੇ ਕਿ ਕਿੰਨੀ ਜਿਹੜੀ ਹੈਗੀ ਜਨਰਲ ਦੀ ਕੱਟ ਆਫ ਜਾਣੀ, ਕਿਉਂਕਿ ਜਨਰਲ ਦੀ ਕੱਟ ਆਫ ਤੋਂ ਹੀ ਜਿਹੜੀ ਆ ਬਾਕੀ ਕੈਟਾਗਰੀ ਦੇ ਕੱਟ ਆਫ ਦਾ ਜਿਹੜਾ ਮੇਨ ਜਿਹੜਾ ਸਹੀ ਅੰਦਾਜ਼ਾ ਲੱਗ ਸਕਦਾ, ਠੀਕ ਹੈ। ਜਨਰਲ ਦੀ ਜਿਹੜੀ ਫਿਜ਼ੀਕਲ ਕੱਟ ਆਫ ਹੈ ਉਹ ਬਹੱਤਰ ਪੁਆਇੰਟ ਇਕਾਨਵੇਂ ਦੇ ਕਰੀਬ ਕਰੀਬ ਜਾ ਸਕਦੀ ਹੈ, ਅਤੇ ਮੈਂ ਤੁਹਾਨੂੰ ਫਾਈਨਲ ਵੀ ਦੱਸ ਦੇਣਾ, ਇਹ ਇਹ ਅਠੱਤਰ ਤੋਂ ਉਨਾਸੀ ਦੇ ਜਿਹੜਾ ਪਲੱਸ ਪਲੱਸ ਹੀ ਜਾਊਗੀ, ਠੀਕ ਹੈ। ਜੇ ਸਤੱਤਰ ਸਤੁੱਤਰ 'ਤੇ ਤਾਂ ਖੈਰ ਐਤਕੀ ਨਹੀਂ ਹਟਦੀ, ਕਿਉਂਕਿ ਪੇਪਰ ਮਾਰਕਸ ਬਹੁਤ ਨੇ ਬੱਚਿਆਂ ਦੇ। ਜਿਹੜਾ ਹੈਗਾ ਬਹੱਤਰ ਪੁਆਇੰਟ ਇਕਾਨਵੇਂ ਤੋਂ ਜਿਹੜੀ ਪਲੱਸ ਹੈ ਮੇਲ, ਮਤਲਬ ਕਿ ਬਹੱਤਰ ਨੰਬਰਾਂ ਵਾਲੇ ਪਲੱਸ ਪਲੱਸ ਤਾਂ ਆ ਹੀ ਜਾਣਗੇ ਜਿਹੜਾ ਹੈਗਾ ਫਿਜ਼ੀਕਲ ਦੇ ਲਈ, ਠੀਕ ਹੈ। ਅਤੇ ਫੀਮੇਲਸ ਛਿਆਹਠ ਪੁਆਇੰਟ ਜ਼ੀਰੋ ਫਾਈਵ ਤੱਕ, ਠੀਕ ਹੈ। ਅਤੇ ਐਸ ਸੀ ਐਮ ਬੀ ਜਿਹੜੇ ਮੇਲਸ ਨੇ ਉਹ ਸੱਠ ਨੰਬਰਾਂ ਵਾਲੇ ਤਕਰੀਬਨ ਤਕਰੀਬਨ ਤਿਆਰੀ ਕਰਦੇ ਰਹੋ, ਅਤੇ ਜਿਹੜੇ ਫੀਮੇਲਸ ਨੇ ਉਹ ਚੁਰੰਜਾ ਪੁਆਇੰਟ ਪੈਂਹਠ ਤੱਕ। ਜਿਹੜੀ ਫੀਮੇਲ ਦੀ ਕੱਟ ਆਫ ਮਤਲਬ ਕਿ ਸਾਰੀਆਂ ਕੈਟਾਗਰੀਜ਼ ਹੈ ਇਹਨਾਂ ਦੀ ਤਾਂ ਵੱਧੋ ਵੱਧ ਜੇ ਕਿਸੇ ਦੀ ਵਧਣੀ ਹੋਈ ਚਾਰ ਨੰਬਰ ਵਾਧੂ, ਅਦਰਵਾਈਜ਼ ਇੱਕ ਜਾਂ ਦੋ ਨੰਬਰ। ਅਤੇ ਹੁਣ ਜਿਹੜੇ ਐਸ ਸੀ ਆਰ ਹੋ ਗਏ ਪੰਜਾਬ ਦੇ, ਉਹਨਾਂ ਦੀ ਅਠਾਹਠ ਮਤਲਬ ਕਿ ਮੇਲਸ ਦੀ ਅਤੇ ਫੀਮੇਲ ਦੀ ਉਣਾਹਠ।
ਠੀਕ ਹੈ। ਵਾਰਡ ਆਫ ਫਰੀਡਮ ਫਾਈਟਰਸ ਇਕਤਾਲੀ, ਇਹਨਾਂ ਦੀ ਜਿਹੜੀ ਮਤਲਬ ਕਿ ਇਹ ਹੈਗੀ, ਆਪਾਂ ਫਿਜ਼ੀਕਲ ਦੀ ਗੱਲ ਕਰਦੇ ਹਾਂ, ਪਰ ਜਿਹੜੀ ਇਹਨਾਂ ਦੀ ਫਾਈਨਲ ਕੱਟ ਆਫ ਹੋਣਾ, ਉਹ ਇਹਨਾਂ ਦੀ ਆਰਮਡ ਦੀ ਜ਼ਿਆਦਾ ਜਾਂਦੀ ਆ ਅਤੇ ਜਿਹੜੀ ਮਤਲਬ ਕਿ ਡਿਸਟ੍ਰਿਕਟ ਕੈਡਰ ਦੀ ਆ, ਉਹ ਐ ਨਹੀਂ ਪਤਾ ਸਾਰੀ ਚਾਲੀ, ਆਹ ਤੁਸੀਂ ਲਾ ਲਓ ਵੀ ਪੰਤਾਲੀ ਛਿਆਲੀ ਨੰਬਰਾਂ 'ਤੇ ਰਹਿ ਜੇ। ਆਰਮਡ ਦੀ ਇਹਨਾਂ ਦੀ ਕੱਟ ਆਫ ਪਿਛਲੀ ਵਾਰ ਸਤੱਤਰ ਨੰਬਰ ਗਈ ਸੀ। ਪਤਾ ਨਹੀਂ ਮਤਲਬ ਕਿ ਇਹ ਹੁੰਦਾ ਜਿਹੜੇ ਫਰੀਡਮ ਫਾਈਟਰਸ ਹੁੰਦੇ ਨੇ, ਮਤਲਬ ਉਹ ਆਰਮਡ 'ਚ ਆ ਕੇ ਜ਼ਿਆਦਾ ਖੁਸ਼ ਹੁੰਦੇ ਨੇ, ਠੀਕ ਹੈ। ਇਹ ਤਾਂ ਚਲੋ ਬਾਅਦ ਦੀਆਂ ਗੱਲਾਂ ਰਹੀਆਂ। ਅਤੇ ਹੁਣ ਆ ਵਾਰਡ ਆਫ ਪੁਲਿਸ ਪਰਸਨਸ, ਇਹਨਾਂ ਦੀ ਜਿਹੜੀ ਮੇਲਸ ਦੀ ਆ ਬਿਆਲੀ ਰਹਿ ਸਕਦੀ ਆ ਅਤੇ ਜਿਹੜੀ ਫੀਮੇਲਸ ਦੀ ਆ ਉਹ ਇਕਤਾਲੀ ਰਹਿ ਸਕਦੀ ਆ, ਠੀਕ ਆ। ਬਾਕੀ ਅਗਰ ਤੁਹਾਡੇ ਇਹਨਾਂ ਨੰਬਰਾਂ ਦੇ ਨੇੜੇ ਤੇੜੇ ਨੰਬਰ ਹੈਗੇ ਨੇ, ਤਾਂ ਜਿਹੜਾ ਤੁਸੀਂ ਆਪਦੀ ਫਿਜ਼ੀਕਲ ਦੀ ਤਿਆਰੀ ਕਰਦੇ ਰਹੋ। ਹੁਣ ਆਪਾਂ ਗੱਲ ਕਰਦੇ ਹਾਂ ਕਿ ਫਿਜ਼ੀਕਲ ਕਦੋਂ ਹੋਣਾ। ਹੁਣ ਕੱਲ੍ਹ ਪਰਸੋਂ ਦਾ ਜਿਹੜਾ ਹੈਗਾ, ਜਦੋਂ ਇਹਨਾਂ ਨੇ ਸਕੋਰ ਕਾਰਡ ਅਪਡੇਟ ਕਰਤੇ ਸੀ, ਇੰਨੀ ਛੇਤੀ ਜਿਹੜਾ ਫਾਸਟ ਪ੍ਰੋਸੈਸ ਚੱਲ ਰਿਹਾ Punjab Police ਦਾ ਅਤੇ ਪੰਜਾਬ ਗੌਰਮੈਂਟ ਦਾ, ਇਵੇਂ ਜਿਹੜੇ ਫਿਜ਼ੀਕਲ ਨੇ ਇਹਨਾਂ ਨੇ Punjab Police ਦੀ ਸਾਈਟ 'ਤੇ ਅਪਲੋਡ ਕਰਤਾ ਸੀ ਕਿ ਸੈਕਿੰਡ ਵੀਕ ਆਫ ਸੈਪਤੰਬਰ ਆ ਜਿਹੜਾ ਫਿਜ਼ੀਕਲ ਸਟਾਰਟ ਹੋ ਜਾਣਗੇ। ਤਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜੇ ਐਸ ਐਸ ਸੀ ਜੀ ਡੀ ਦੇ ਹੈਗੇ ਆ ਨਾਲ ਨਾਲ ਚੱਲ ਰਹੇ ਨੇ, ਤਾਂ ਉਹ ਬਾਰਾਂ ਸਤੰਬਰ ਨੂੰ ਜਿਹੜੇ ਐਸ ਐਸ ਸੀ ਦੀ ਜੀ ਡੀ ਦੇ ਆਪਣੇ ਫਿਜ਼ੀਕਲ ਚੱਲ ਰਹੇ ਨੇ ਉਹ ਖਤਮ ਹੋ ਜਾਣਗੇ, ਠੀਕ ਹੈ। ਅਤੇ ਬਾਰਾਂ ਸਤੰਬਰ ਤੋਂ ਬਾਅਦ ਤੇਰਾਂ, ਚੌਦਾਂ ਅਤੇ ਪੰਦਰਾਂ, ਇਹ ਜਿਹੜੇ ਤਿੰਨ ਦਿਨ ਨੇ, ਇਹਨਾਂ 'ਚ ਕਿਸੇ ਵੀ ਦਿਨ ਤੁਹਾਡਾ ਪਹਿਲਾ ਜਿਹੜਾ ਹੈਗਾ ਡੇ ਹੋ ਸਕਦਾ ਫਿਜ਼ੀਕਲ ਲਈ। ਅਤੇ ਫਿਜ਼ੀਕਲ Punjab Police ਦਾ ਜਿਹੜਾ ਫਿਜ਼ੀਕਲ ਆ ਉਹ ਘੱਟੋ ਘੱਟ ਤੁਸੀਂ ਲਾ ਲਓ ਵੀ ਦਸ ਜਾਂ ਬਾਰਾਂ ਦਿਨਾਂ 'ਚ ਕੰਪਲੀਟ ਹੋਣਾ, ਅਤੇ ਦਸ ਬਾਰਾਂ ਦਿਨਾਂ ਦੇ ਵਿੱਚ ਵਿੱਚ ਚਾਹੇ ਤੁਹਾਡਾ ਪਹਿਲੇ ਦਿਨ ਵੀ ਫਿਜ਼ੀਕਲ ਆ ਸਕਦਾ, ਚਾਹੇ ਤੁਹਾਡਾ ਬਾਰ੍ਹਵੇਂ ਦਿਨ ਵੀ ਫਿਜ਼ੀਕਲ ਆ ਸਕਦਾ। ਸੋ ਜਿਹੜੀ ਆਪਣੀ ਤਿਆਰੀ ਆ ਉਹ ਕਰਦੇ ਰਹੋ, ਠੀਕ ਹੈ। ਇਹ ਜਿਹੜਾ ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਇਹਨਾਂ ਤਰੀਕਾਂ ਦੇ ਵਿੱਚ ਵਿੱਚ ਹੀ ਜਿਹੜਾ ਤੁਹਾਡਾ ਪਹਿਲਾ ਦਿਨ ਆ ਸਕਦਾ ਕੱਟ ਆਫ ਦਾ। ਅਤੇ ਇਹਨਾਂ ਨੇ ਇਹ ਵੀ ਕਿਹਾ ਸੀਗਾ ਆਪਣੀ ਸਾਈਟ ਦੇ ਉੱਤੇ ਜਿਹੜੀ ਰੈੱਡ ਲਾਈਨ ਆ ਰਹੀ ਆ ਕਿ ਜਿਹੜੀ ਇਹਦੀ ਅਪਡੇਟ ਆ ਤੁਹਾਨੂੰ ਜਲਦ ਤੋਂ ਜਲਦ ਸਤੰਬਰ ਦੀ ਫਸਟ ਵੀਕ ਦੇਖਣ ਨੂੰ ਮਿਲ ਜੂਗੀ। ਅੱਜ ਤਕਰੀਬਨ ਤਕਰੀਬਨ ਤੁਸੀਂ ਦਸ ਤੋਂ ਬਾਰਾਂ ਦਿਨ ਅਗਸਤ ਦੇ ਲਾ ਲਓ ਅਤੇ ਬਾਰਾਂ ਕੁ ਦਿਨ ਤੁਸੀਂ ਜਿਹੜਾ ਹੈਗਾ ਸਤੰਬਰ ਦੇ ਮੰਨ ਕੇ ਚੱਲੋ, ਮਤਲਬ ਕਿ ਤੁਹਾਡੇ ਕੋਲ ਇੱਕ ਮਹੀਨਾ ਪੱਚੀ ਛੱਬੀ ਦਿਨ ਜਿਹੜੇ ਹੈਗੇ ਪੂਰੇ ਵਧੀਆ ਪਏ ਨੇ, ਤਾਂ ਤੁਸੀਂ ਆਪਣੀ ਤਿਆਰੀ ਜਿਹੜੀ ਆਰਾਮ ਨਾਲ ਕਰ ਸਕਦੇ ਹੋ। ਅਤੇ ਬਾਕੀ ਜਿਹੜੀ ਅੱਜ ਦੀ ਇਨਫੋਰਮੇਸ਼ਨ ਇੰਨੀ ਸੀ। ਮੈਂ ਉਮੀਦ ਕਰਦਾ ਤੁਹਾਨੂੰ ਜਿਹੜੀ ਹੈ ਇਹ cut off the, expected cut off ਦੀ ਜਿਹੜੀ ਇਨਫੋਰਮੇਸ਼ਨ ਹੈ ਚੰਗੀ ਲੱਗੀ ਹੋਊਗੀ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ, ਇਨਫੋਰਮੇਸ਼ਨ ਚੰਗੀ ਲੱਗੀ ਆ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਹੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਨੈਕਸਟ ਆਉਣ ਵਾਲੀ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਅਗਰ ਕਿਸੇ ਨੂੰ ਵੀ ਕੋਈ ਡਾਊਟ ਹੋਇਆ ਤਾਂ ਬੱਚਾ ਆਪਣੇ ਜਿਹੜੇ ਮਾਰਕਸ ਜਾਂ ਕੋਈ ਹੋਰ ਵੀ ਡਾਊਟ ਹੋਇਆ ਡਾਕੂਮੈਂਟ ਰਿਲੇਟਡ ਜਾਂ ਮੈਡੀਕਲ ਰਿਲੇਟਡ, ਤਾਂ ਤੁਸੀਂ ਆਪਣਾ ਕਮੈਂਟ ਕਰ ਸਕਦੇ ਹੋ, ਠੀਕ ਹੈ। ਅਤੇ ਵੀਡੀਓ ਲਈ ਆਪਣਾ ਫੀਡਬੈਕ ਜ਼ਰੂਰ ਦਿਆ ਕਰੋ। ਮੈਂ ਉਮੀਦ ਕਰਦਾ ਜਿਹੜਾ ਦੋ ਹਜ਼ਾਰ ਛੱਬੀ ਹੈ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.